ਪੰਜਾਬ ਦੇ ਵਿੱਚ ਪ੍ਰਵਾਸ ਦਾ ਮੁੱਦਾ ਇੱਕ ਇੰਪੋਰਟੈਂਟ ਮੁੱਦਾ ਬਣ ਚੁੱਕਾ ਆ, ਚਾਹੇ ਉਹ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਆਉਣ ਨੂੰ ਲੈ ਕੇ ਹੋਵੇ ਤੇ ਚਾਹੇ ਪੰਜਾਬ ਦੇ ਲੋਕਾਂ ਦਾ ਬਾਹਰਲੇ ਮੁਲਕਾਂ ਵਿੱਚ ਜਾਣ ਨੂੰ ਲੈ ਕੇ ਹੋਵੇ। ਜਿਹੜੀ ਅੱਜ ਦੀ ਵੀਡੀਓ ਆ, ਆਪਾਂ ਇਸ ਦੇ ਵਿੱਚ ਦੇਖਾਂਗੇ ਜੋ ਪੰਜਾਬ ਦੇ ਵਿੱਚ ਪ੍ਰਵਾਸ ਹੋ ਰਿਹਾ ਆ, ਜਾਣੀ ਕਿ ਯੂਪੀ, ਬਿਹਾਰ, ਵੈਸਟ ਬੰਗਾਲ, ਇਹਨਾਂ ਸਟੇਟਾਂ ਤੋਂ ਜਿਹੜੇ ਪੰਜਾਬ ਦੇ ਵਿੱਚ ਆ ਰਹੇ ਨੇ ਪ੍ਰਵਾਸੀ, ਉਹ ਆਉਣ ਦਾ ਕਾਰਨ ਕੀ ਹੈ, ਉਹਨਾਂ ਦੇ ਵਿੱਚ ਕਿੰਨਾ ਕੁ ਵਾਧਾ ਹੋ ਗਿਆ, ਉਸ ਪ੍ਰਵਾਸ ਨੇ ਕਿਵੇਂ ਪੰਜਾਬ ਦੀ ਜੋ ਡੈਮੋਗ੍ਰਾਫੀ ਹੈ, ਯਾਨੀ ਕਿ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਧਰਮ ਦੇ ਕਿੰਨੇ ਪਰਸੈਂਟ ਲੋਕ ਰਹਿੰਦੇ ਆ, ਉਸ ਡੈਮੋਗ੍ਰਾਫੀ ਨੂੰ ਕਿੰਨਾ ਕੁ ਚੇਂਜ ਕਰ ਦਿੱਤਾ ਆ, ਉਹਦਾ ਸਮਾਜ ਦੇ ਉੱਤੇ ਕੀ ਪ੍ਰਭਾਵ ਪੈ ਰਿਹਾ, ਉਹ ਸਾਰੀਆਂ ਚੀਜ਼ਾਂ ਆਪਾਂ ਜ਼ਰੂਰ ਦੇਖਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube channel ਦੇ ਉੱਤੇ। ਸੋ ਅਸੀਂ ਅਕਸਰ ਇਹ ਖਬਰਾਂ ਸੁਣਦੇ ਹਾਂ ਕਿ ਜੀ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੇ ਪੰਜਾਬੀਆਂ ਉੱਤੇ ਹਮਲਾ ਕਰ ਦਿੱਤਾ, ਜਾਂ ਅਸੀਂ ਬੜੀਆਂ ਇੱਦਾਂ ਦੀਆਂ ਖਬਰਾਂ ਸੁਣੀਆਂ ਨੇ ਕਿ ਪਿੱਛੇ ਜੇ ਪੰਚਾਇਤ ਦੇ ਇਲੈਕਸ਼ਨ ਹੋਏ ਨੇ ਕਿ ਬੜੇ ਸਾਰੇ ਇੱਦਾਂ ਦੇ ਪਿੰਡ ਸੀ ਜਿੱਥੇ ਪ੍ਰਵਾਸੀਆਂ ਨੇ ਸਰਪੰਚੀ ਤੱਕ ਜਿੱਤ ਲਈ ਆ। ਮੁੱਦਾ ਬਣ ਚੁੱਕਾ, ਲੋਕੀ ਵਿਚਾਰ ਕਰਦੇ ਨੇ, ਪਰ ਐਜ਼ ਅ ਟੀਚਰ ਹੋਣ ਦੇ ਨਾਤੇ ਮੈਂ ਤੁਹਾਡੇ ਲਈ ਇੱਕ ਪ੍ਰੋਪਰ ਇਨਫੋਰਮੇਸ਼ਨ ਵਾਲੀ ਵੀਡੀਓ ਲੈ ਕੇ ਆਇਆ, ਜਿਹਦੇ ਵਿੱਚ ਆਪਾਂ ਕਾਫੀ ਸਾਰਾ ਜਿਹੜੀ ਗੱਲ ਉਹ ਡੇਟੇ ਦੇ ਬੇਸਿਸ ਦੇ ਉੱਤੇ ਕਰਾਂਗੇ, ਕੋਈ ਹਵਾਈ ਗੱਲਾਂ ਨਹੀਂ ਹੋਣਗੀਆਂ। ਸੋ ਆਹ ਤਸਵੀਰ ਤੁਹਾਨੂੰ ਯਾਦ ਹੋਊਗੀ ਮੋਹਾਲੀ ਵਿੱਚ ਜਦੋਂ ਦੋ ਬੱਚਿਆਂ ਉੱਤੇ ਹਮਲਾ ਕੀਤਾ ਗਿਆ ਸੀਗਾ ਪ੍ਰਵਾਸੀਆਂ ਦੁਆਰਾ ਤੇ ਉਹਨਾਂ ਨੂੰ ਮਾਰ ਦਿੱਤਾ ਗਿਆ ਸੀਗਾ। ਸੋ ਨਿਆਂ ਦੇ ਲਈ ਮਾਪਿਆਂ ਨੂੰ ਆਪਣੇ ਬੱਚਿਆਂ ਦੀ ਜਿਹੜੀ ਲਾਸ਼ ਹੈ ਉਸ ਨੂੰ ਇਸ ਤਰੀਕੇ ਨਾਲ ਰੱਖ ਕੇ ਸੰਘਰਸ਼ ਤੱਕ ਵੀ ਕਰਨਾ ਪਿਆ ਸੀਗਾ, ਜੋ ਕਿ ਸ਼ਾਇਦ ਕਿਸੇ ਵੀ ਸਟੇਟ ਦੇ ਲਈ ਉਨਾ ਵਧੀਆ ਨਹੀਂ ਹੋਊਗਾ ਜੋ ਮੈਜੋਰਿਟੀ ਸਟੇਟ ਹੈ ਜੀ। ਜੇ ਆਪਾਂ ਪੰਜਾਬ ਦੀ ਗੱਲ ਕਰ ਲਈਏ, ਪੂਰੀ ਦੁਨੀਆ ਵਿੱਚ ਜਾਂ ਮੈਂ ਪੂਰੇ ਭਾਰਤ ਦੀ ਗੱਲ ਕਰ ਲਾਂ, ਪੰਜਾਬ ਇੱਕੋ ਇੱਕ ਇੱਦਾਂ ਦਾ ਸਟੇਟ ਹੈ ਜਿੱਥੇ ਸਿੱਖ ਮੈਜੋਰਿਟੀ ਦੇ ਵਿੱਚ ਹੈਗੇ ਆ, ਤੇ ਆਉਣ ਵਾਲੇ ਦਿਨਾਂ ਵਿੱਚ ਹੌਲੀ ਹੌਲੀ ਇਹ ਮੈਜੋਰਿਟੀ ਜਿਹੜੀ ਉਹ ਘਟਦੀ ਦਿਖ ਰਹੀ ਹੈ। ਕੀ ਉਹ ਬੇਸ ਹੋਊਗਾ ਜਿਹੜੀ ਮੈਂ ਗੱਲ ਕਹੀ ਘਟਦੀ ਦਿਖ ਰਹੀ ਹੈ, ਉਹਨੂੰ ਵੀ ਆਪਾਂ ਜ਼ਰੂਰ ਡਿਸਕਸ ਕਰਾਂਗੇ। ਸੋ ਸਾਡੇ ਕੋਲ ਖਬਰਾਂ ਇੱਕ ਇਹ ਸੀਗੀ, ਉਹ ਤੋਂ ਬਾਅਦ ਸਾਨੂੰ ਇਹ ਵੀ ਪਤਾ ਆ ਗੋਲਡਨ ਟੈਂਪਲ ਦੇ ਵਿੱਚ ਤੁਸੀਂ ਇਹ ਖਬਰ ਸੁਣੀ ਹੋਊਗੀ ਕਿ ਇੱਕ ਬੰਦਾ ਆਉਂਦਾ ਆ ਜਿਹਨੂੰ ਪ੍ਰਵਾਸੀ ਦਾ ਨਾਮ ਦਿੱਤਾ ਜਾਂਦਾ ਆ, ਉਹ ਇੱਕ ਸਰਾਂ ਦੇ ਵਿੱਚ ਜਾ ਕੇ ਲੋਹੇ ਦੀ ਰੋਡ ਦੇ ਨਾਲ ਕਾਫੀ ਲੋਕਾਂ ਉੱਤੇ ਹਮਲਾ ਕਰਦਾ, ਜਿਹਨਾਂ ਲੋਕੀ ਜ਼ਖਮੀ ਹੋ ਜਾਂਦੇ ਨੇ। ਇਨਵੈਸਟੀਗੇਸ਼ਨ ਕੀਤੀ ਕਿ ਪਤਾ ਲੱਗਾ ਬਾਈ ਉਹ ਤਾਂ ਜੀ ਕੌਣ ਸੀਗਾ ਸਰ, ਹਰਿਆਣੇ ਤੋਂ ਆਇਆ ਸੀਗਾ, ਹਰਿਆਣੇ ਦੇ ਵਿੱਚ ਵੀ ਪ੍ਰਵਾਸੀ ਸੀਗਾ, ਜ਼ੁਲਫਾਨ ਉਹਦਾ ਨਾਮ ਸੀਗਾ, ਵੈਸੇ ਉਹ ਕਿਸੇ ਦੂਜੀ ਸਟੇਟ ਤੋਂ ਆਇਆ ਸੀਗਾ, ਘਰੋਂ ਰੁੱਸ ਕੇ ਆ ਗਿਆ ਤੇ ਗੁੱਸਾ ਆ ਕੇ ਗੁਰੂ ਘਰ ਦੇ ਵਿੱਚ ਕੱਢ ਦਿੱਤਾ। ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਜਿਹੜੇ ਪ੍ਰਵਾਸੀ ਆਉਂਦੇ ਨੇ ਪਿਆਰ ਨਹੀਂ ਹੁੰਦਾ ਪੰਜਾਬ ਦੇ ਨਾਲ, ਥੋੜ੍ਹੇ ਬਹੁਤ ਪੈਸੇ ਲੈ ਕੇ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ ਉਹਨਾਂ ਕੋਲੋਂ ਪੈਸੇ ਲੈ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਵੀ ਮੋਹਰੀ ਹੁੰਦੇ ਨੇ, ਚਾਹੇ ਉਹ ਸਿੱਖ ਗੁਰੂ ਘਰਾਂ ਉੱਤੇ ਆ ਕੇ ਹਮਲਾ ਕਰਨ ਨੂੰ ਲੈ ਕੇ ਕਹਿ ਲਓ ਜਾਂ ਹਿੰਦੂ ਮੰਦਰਾਂ ਉੱਤੇ ਜਾ ਕੇ ਹਮਲਾ ਕਰਨ ਨੂੰ ਲਾ ਕੇ ਕਹਿ ਲਓ। ਸੋ ਜਿਹੜੇ ਧਾਰਮਿਕ ਪਿਆਰ ਆ ਪੰਜਾਬ ਦਾ, ਉਹਨੂੰ ਵਿਗਾੜਨ ਦੇ ਵਿੱਚ ਵੀ ਕਿਤੇ ਨਾ ਕਿਤੇ ਆਪਣਾ ਵਧੀਆ ਰੋਲ ਨਿਭਾ ਰਹੇ ਆ, ਕਿਉਂਕਿ ਇਹਨਾਂ ਨੂੰ ਉੱਤੋਂ ਪੈਸਾ ਕਿਤੇ ਨਾ ਕਿਤੇ ਆ ਰਿਹਾ ਜੀ। ਸੋ ਆਪਾਂ ਇਹ ਵੀ ਮੰਨ ਕੇ ਚੱਲ ਸਕਦੇ ਹਾਂ। ਸੋ ਉਹਦੀ ਸ਼ੈਤਾਨੀ ਕਿਤੇ ਨਾ ਕਿਤੇ ਇਹ ਵੀ ਲੱਗ ਰਹੀ ਹੈ ਜੀ। ਹੁਣ ਪ੍ਰਵਾਸ ਦੀ ਗੱਲ ਕਰਦੇ ਹਾਂ, ਇੱਕ ਇਨਫੋਰਮੇਸ਼ਨ ਨਿਕਲ ਕੇ ਆਈ ਕਿ ਜੋ ਪੰਜਾਬ ਦੇ ਵਿੱਚ ਪ੍ਰਵਾਸ ਹੋ ਰਿਹਾ ਉਹਨੇ ਡੈਮੋਗ੍ਰਾਫੀ ਵਧੀਆ ਲੈਵਲ ਦੀ ਚੇਂਜ ਕਰ ਦਿੱਤੀ ਹੈ। ਕਿਵੇਂ? ਪੰਜਾਬ ਦੇ ਵਿੱਚ ਇਸ ਸਮੇਂ ਜੋ ਯੂਪੀ, ਬਿਹਾਰ, ਵੈਸਟ ਬੰਗਾਲ ਤੋਂ ਪੱਛਮੀ ਬੰਗਾਲ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਲੋਕ ਆ ਰਹੇ ਨੇ, ਉਹ ਜ਼ਿਆਦਾਤਰ ਕਿਹੜੇ ਨੇ ਸਰ? ਉਹ ਮੁਸਲਿਮ ਕਮਿਊਨਿਟੀ ਨਾਲ ਸੰਬੰਧ ਰੱਖਦੇ ਨੇ, ਜਿਹੜੇ ਕਿ ਉਹਨਾਂ ਸਟੇਟਾਂ ਵਿੱਚ ਰਹਿੰਦੇ ਸੀਗੇ, ਹੌਲੀ ਹੌਲੀ ਇੱਥੇ ਪਹੁੰਚੇ, ਕੰਮ ਕਰਦੇ ਕਰਦੇ ਇੱਥੇ ਆ ਚੁੱਕੇ ਨੇ ਤੇ ਹੁਣ ਇੱਥੇ ਪਰਮਾਨੈਂਟ ਹੋਣ ਲੱਗ ਪਏ ਨੇ। ਤੇ ਇਹ ਵੀ ਸਟੱਡੀ ਕਹਿੰਦੀ ਹੈ ਇਹ ਜਿਹੜੇ ਜ਼ਿਆਦਾ ਲੋਕ ਆਏ ਨੇ ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਪਤਾ ਕੀ ਹੈ ਜੀ? ਕਹਿੰਦੇ ਜਿਹੜੇ ਸਾਡੇ ਲੋਕਲ ਲੋਕ ਉਹਨਾਂ ਨੇ ਕੰਮ ਕਰਨਾ ਛੱਡ ਦਿੱਤਾ।
ਜਿਹੜੇ ਸਾਡੇ ਪੰਜਾਬ ਦਾ ਯੂਥ ਆ ਜਾਂ ਜਿਹੜੇ ਪੰਜਾਬ ਦੇ ਲੋਕ ਸੀਗੇ, ਜਿਹੜੇ ਪਹਿਲਾਂ ਕੁਝ ਕੰਮ ਕਰਦੇ ਸੀਗੇ, ਬਹੁਤ ਸਾਰੇ ਇੱਦਾਂ ਦੇ ਕੰਮ ਸੀਗੇ। ਆਪਾਂ ਜੇ ਤੁਸੀਂ ਪੁਰਾਣੀਆਂ ਕੁਝ ਯਾਦਾਂ ਤਾਜ਼ੀਆਂ ਕਰੋਗੇ, ਤੁਹਾਨੂੰ ਪਤਾ ਹੋਊਗਾ, ਤੁਹਾਡੀ ਗਲੀ ਵਿੱਚ ਇੱਕ ਸਬਜ਼ੀ ਵੇਚਣ ਵਾਲਾ ਆਉਂਦਾ ਸੀਗਾ, ਉਹ ਵੀ ਇੱਕ ਪੰਜਾਬੀ ਹੁੰਦਾ ਸੀਗਾ। ਤੁਸੀਂ ਘਰੇ ਕੋਈ ਮਿਸਤਰੀ ਦਾ ਕੰਮ ਕਰਵਾਉਣਾ, ਮਿਸਤਰੀ ਵੀ ਪੰਜਾਬੀ ਹੁੰਦਾ ਸੀਗਾ। ਹਾਂ, ਤੁਸੀਂ ਝੋਨਾ ਲਵਾਉਂਦੇ ਸੀਗੇ ਤਾਂ ਸ਼ਾਇਦ ਸਾਨੂੰ ਪ੍ਰਵਾਸੀ ਆ ਕੇ ਕੰਮ ਕਰਦੇ ਸੀਗੇ। ਯਾਨੀ ਕਿ ਜਿਹੜੇ ਪਹਿਲਾਂ ਪ੍ਰਵਾਸੀ ਆਉਂਦੇ ਸੀਗੇ, ਉਹ ਮੁਸ਼ਕਿਲ ਨਾਲ ਸੀਜ਼ਨਲ ਬੇਸ 'ਤੇ ਆਉਂਦੇ ਸੀਗੇ ਵੀ ਸੀਜ਼ਨ 'ਚ ਆਏ, ਵਾਪਸ ਚਲੇ ਗਏ, ਜਾਂ ਤੁਸੀਂ ਕੋਈ ਘਰੇ ਪੱਕਾ ਸੀਰੀ ਰੱਖਿਆ। ਅੱਜ ਕੱਲ੍ਹ ਸਾਨੂੰ ਕੀ ਦੇਖਣ ਨੂੰ ਮਿਲਦਾ? ਤੁਸੀਂ ਕਿਸੇ ਰੇਹੜੀ 'ਤੇ ਵਗ ਜਾਓ, ਤੁਹਾਨੂੰ ਉਹ ਪ੍ਰਵਾਸੀ ਮਿਲੂਗਾ। ਤੁਸੀਂ ਕੋਈ ਘਰੇ ਮਿਸਤਰੀ ਲਾ ਲਓ, ਜ਼ਿਆਦਾਤਰ ਉਹ ਪ੍ਰਵਾਸੀ ਹੋਊਗਾ। ਤੁਸੀਂ ਪੱਥਰ ਲਵਾਉਣਾ, ਉਹ ਪ੍ਰਵਾਸੀ ਹੋਊਗਾ। ਸੋ ਤੁਸੀਂ ਕਿਸੇ ਰੇਹੜੀ ਤੋਂ ਜੂਸ ਪੀ ਲਓ, ਉਹ ਪ੍ਰਵਾਸੀ ਹੋਊਗਾ। ਯਾਨੀ ਕਿ ਹੁਣ ਸਾਰੇ ਫੈਕਟਰੀਆਂ ਵਿੱਚ ਚਲ ਜਾਓ, ਵਰਕਰ ਕਲਾਸ ਜਿੰਨੇ ਵੀ ਉਹ ਪ੍ਰਵਾਸੀ ਨੇ। ਤੁਸੀਂ ਲੁਧਿਆਣੇ ਵਿੱਚ ਇੱਕ ਗੇੜਾ ਮਾਰ ਆਓ, ਤੁਹਾਡਾ ਵਹਿਮ ਨਿਕਲ ਜੂਗਾ ਕਿ ਕਿੰਨੇ ਕੁ ਪ੍ਰਵਾਸੀ ਪੰਜਾਬ ਦੇ ਵਿੱਚ ਆ ਚੁੱਕੇ ਨੇ ਜੀ। ਆਉਣ ਜਾਂ ਨਹੀਂ ਆਉਣ ਦਾ ਉਹਦੇ ਉੱਤੇ ਆਪਾਂ ਕਿੰਤੂ ਪਰੰਤੂ ਨਹੀਂ ਕਰ ਸਕਦੇ। ਸਾਡਾ ਇੱਕ ਆਜ਼ਾਦ ਮੁਲਕ ਹੈ, ਇੱਥੇ ਕੋਈ ਵੀ ਕਿਤੇ ਆ ਸਕਦਾ। ਲੇਕਿਨ ਜੇ ਅਸੀਂ ਇੱਕ ਜਗ੍ਹਾ ਖਾਲੀ ਕੀਤੀ ਹੈ ਤਾਂ ਉਸ ਜਗ੍ਹਾ ਨੂੰ ਭਰਨ ਦੇ ਲਈ ਜਦੋਂ ਕਿਸੇ ਨੂੰ ਮੌਕਾ ਮਿਲੂਗਾ, ਲੋਕੀ ਜ਼ਰੂਰ ਆਉਣਗੇ ਜੀ। ਸੋ ਆਪਾਂ ਸਟੱਡੀ ਉੱਤੇ ਗੱਲ ਕਰਾਂਗੇ। ਸੋ ਇਹ ਜਿਹੜੀ ਚੀਜ਼ ਹੈਗੀ ਆ, ਇਹ ਜ਼ਿਆਦਾਤਰ ਉੱਤਰ ਪ੍ਰਦੇਸ਼, ਬਿਹਾਰ, ਉੱਤਰਾਖੰਡ ਤੇ ਵੈਸਟ ਬੰਗਾਲ ਤੋਂ ਆ ਰਹੇ ਨੇ ਤੇ ਇੱਕ ਇਹਦੇ ਪਿੱਛੇ ਬਹੁਤ ਸਾਰੇ ਕਾਰਨ ਨੇ। ਪਹਿਲਾਂ ਜੇ ਦੇਖੀਏ, ਪਹਿਲਾ ਕਾਰਨ ਇਹ ਹੈ ਕਿ ਪੰਜਾਬ ਦਾ ਯੂਥ ਕੰਮ ਕਰਕੇ ਰਾਜੀ ਨਹੀਂ ਹੈਗਾ ਤੇ ਪੰਜਾਬ ਦੇ ਯੂਥ ਨੂੰ ਲੱਗਦਾ ਵੀ ਹੁਣ ਛੋਟੇ ਕੰਮ ਨੇ, ਅਸੀਂ ਨਹੀਂ ਕਰ ਸਕਦੇ ਅਸੀਂ ਛੋਟੇ ਕੰਮ, ਤਾਂ ਕਰਕੇ ਅਸੀਂ ਇਹ ਕੰਮ ਜਿਹੜੇ ਹੈਗੇ ਪ੍ਰਵਾਸੀਆਂ ਨੂੰ ਦੇ ਦਿੱਤੇ ਨੇ। ਦੂਜੇ ਨੰਬਰ ਤੇ ਪਹਿਲਾਂ ਕੀ ਹੁੰਦਾ ਸੀਗਾ? ਪ੍ਰਵਾਸੀ ਆਉਂਦੇ ਸੀਗੇ, ਸੀਜ਼ਨਲੀ ਆਉਂਦੇ ਸੀਗੇ, ਮਤਲਬ ਝੋਨੇ ਕਣਕ ਦੇ ਸੀਜ਼ਨ ਦੇ ਵਿੱਚ ਆਏ, ਕੰਮ ਕਰਕੇ ਵਾਪਸ ਚਲੇ ਗਏ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਤਾਂ ਕੰਮ ਹੋਰ ਵੀ ਮਿਲ ਜਾਂਦੇ ਨੇ, ਇੱਥੇ ਇਕੱਲਾ ਝੋਨਾ ਲਾਉਣ ਦਾ ਕੰਮ ਨਹੀਂ ਹੈਗਾ, ਇੱਥੇ ਅਸੀਂ ਸਬਜ਼ੀ ਵੀ ਵੇਚ ਸਕਦੇ ਹਾਂ, ਅਸੀਂ ਇੱਥੇ ਫਰੂਟ ਵੀ ਵੇਚ ਸਕਦੇ ਹਾਂ, ਅਸੀਂ ਇੱਥੇ ਜਿਹੜਾ ਹੈਗਾ ਜੂਸ ਦੀ ਰੇਹੜੀ ਲਾ ਸਕਦੇ ਹਾਂ, ਅਸੀਂ ਇੱਥੇ ਗੋਲ ਗੱਪੇ ਟਿੱਕੀਆਂ ਵੇਚ ਸਕਦੇ ਹਾਂ। ਉਹਨਾਂ ਨੂੰ ਪਤਾ ਲੱਗ ਗਿਆ, ਉਹ ਆਪ ਬੈਠੇ ਇੱਥੇ, ਜਿਵੇਂ ਆਪਣੇ ਵਾਲਿਆਂ ਨੇ ਬਾਹਰ ਸੱਦ ਲਏ ਸਾਰੇ ਜਣੇ, ਉਹਨਾਂ ਨੂੰ ਵੀ ਲੱਗਾ ਕੰਮ ਓਕੇ ਆ ਜੀ, ਪੰਜਾਬ ਤਾਂ ਖਾਲੀ ਹੋਈ ਜਾ ਰਿਹਾ ਆ। ਸੋ ਉਹਨਾਂ ਨੇ ਕੀ ਕੀਤਾ? ਫੋਨ ਕੀਤਾ, ਆ ਜਾਓ ਸਾਰੇ ਜਣੇ। ਉਹ ਹੁਣ ਪਰਮਾਨੈਂਟਲੀ ਇੱਥੇ ਹੋ ਚੁੱਕੇ ਨੇ। ਕਹਿੰਦੇ ਕਿ ਇਹ ਵੀ ਕਾਰਨ ਹੈਗਾ ਕਿਉਂਕਿ ਸਾਡੇ ਕੋਲੇ ਪੰਜਾਬ ਦੇ ਵਿੱਚ ਲੇਬਰ ਦੀ ਸ਼ਾਰਟੇਜ ਸੀਗੀ। ਸੋ ਇਸ ਕਰਕੇ ਜਿਹੜਾ ਸਾਡੇ ਕੋਲੇ ਯੂਪੀ, ਬਿਹਾਰ ਤੇ ਵੈਸਟ ਬੰਗਾਲ ਦਾ ਪ੍ਰਵਾਸੀ, ਉਹ ਇੱਥੇ ਆਉਣ ਲੱਗ ਪਿਆ। ਇੱਕ ਇਹਦੇ ਪਿੱਛੇ ਹੋਰ ਬਹੁਤ ਵੱਡਾ ਕਾਰਨ ਹੈ, ਜਿਵੇਂ ਆਪਾਂ ਮਾਹੌਲ ਦੇਖਦੇ ਹਾਂ ਅੱਜ ਕੱਲ੍ਹ, ਜੋ ਪੋਲੀਟੀਕਲ ਮਾਹੌਲ ਹੈਗਾ ਆ ਯੂਪੀ ਦਾ ਤੇ ਵੈਸਟ ਬੰਗਾਲ ਦਾ, ਉਹ ਕਿਤੇ ਨਾ ਕਿਤੇ ਧਾਰਮਿਕ ਸੰਪਰਦਾ ਨੂੰ ਲੈ ਕੇ ਥੋੜ੍ਹਾ ਜਿਹੀ ਹਿਲਜੁਲ ਸਾਨੂੰ ਉੱਥੇ ਦੇਖਣ ਨੂੰ ਮਿਲਦੀ ਹੈ। ਤੇ ਸਟੱਡੀ ਇਹ ਗੱਲ ਕਹਿੰਦੀ ਹੈ ਕਿ ਜੋ ਵੀ ਉਸ ਏਰੀਏ ਵਿੱਚੋਂ ਸਾਡੇ ਕੋਲੇ ਮੁਸਲਿਮਸ ਆ ਰਹੇ ਨੇ, ਉਹਨਾਂ ਨੂੰ ਇਹ ਲੱਗ ਰਿਹਾ ਕਿ ਸ਼ਾਇਦ ਪੰਜਾਬ ਜ਼ਿਆਦਾ ਸੇਫ ਹੈ ਉਹਨਾਂ ਸਟੇਟਾਂ ਦੇ ਨਾਲੋਂ। ਹੁਣ ਉਹ ਕਿੱਦਾਂ ਸੇਫ ਹੈ, ਆਪਾਂ ਉਹ ਵੀ ਦੇਖ ਲੈਂਦੇ ਹਾਂ। ਇੱਥੇ ਜਿਵੇਂ ਆਪਾਂ ਕਹਿ ਲਈਏ ਯੂਪੀ, ਬਿਹਾਰ, ਮੱਧ ਪ੍ਰਦੇਸ਼ ਦੇ ਜਿਹੜੇ ਬਾਕੀ ਧਰਮਾਂ ਦੇ ਲੋਕ ਨੇ, ਕਿਤੇ ਨਾ ਕਿਤੇ ਉਹ ਆਪਸ ਵਿੱਚ ਧਾਰਮਿਕ ਓਨਾ ਪਿਆਰ ਨਹੀਂ ਹੈਗਾ ਜਿੰਨਾ ਪੰਜਾਬ ਦੇ ਵਿੱਚ ਹੈਗਾ ਆ। ਸੋ ਇਹਦਾ ਪ੍ਰੂਫ ਕੀ ਹੈ? ਪ੍ਰੂਫ ਇਹ ਆ ਕਿ ਪੰਜਾਬ ਦੇ ਵਿੱਚ ਪਿਛਲੇ 5 ਸਾਲਾਂ ਵਿੱਚ 165 ਨਵੀਆਂ ਮਸਜਿਦਾਂ ਬਣੀਆਂ ਨੇ, ਜਾਂ ਜਿਹੜੀਆਂ ਪੁਰਾਣੀਆਂ ਸੀਗੀਆਂ ਉਹਨਾਂ ਨੂੰ ਠੀਕ ਕੀਤਾ ਗਿਆ ਜਾਂ ਨਵੀਆਂ ਬਣਾਈਆਂ ਗਈਆਂ ਨੇ। ਕਿਉਂ? ਕਿਉਂਕਿ ਪੋਪੂਲੇਸ਼ਨ ਹੌਲੀ ਹੌਲੀ ਮੁਸਲਿਮਸ ਦੀ ਪੰਜਾਬ ਦੇ ਵਿੱਚ ਵੱਧ ਰਹੀ ਹੈ ਤੇ ਪਿਆਰ ਇੰਨਾ ਸਾਡੀ ਸਟੇਟ ਦੇ ਵਿੱਚ, ਜਿਹਨੂੰ ਕੀ ਲੱਗਦਾ ਕਿ ਉਹਨਾਂ ਨੂੰ ਵੀ ਯਾਰ ਠੀਕ ਹੈ, ਬਿਲਕੁਲ ਸਾਨੂੰ ਇਸ ਚੀਜ਼ ਨੂੰ ਦੇਖਣਾ ਚਾਹੀਦਾ ਆ। ਸਾਡੇ ਕੋਲੇ ਜਿਹੜੀਆਂ ਮੌਸਕ ਬਣ ਰਹੀਆਂ ਨੇ, ਮਸਜਿਦਾਂ ਸਾਡੇ ਪੰਜਾਬ ਦੇ ਵਿੱਚ ਬਣ ਰਹੀਆਂ ਨੇ, ਉਹਦੇ ਵਿੱਚ ਮਦਦ ਕੌਣ ਕਰ ਰਿਹਾ ਹੈ? ਸਾਡੇ ਪੰਜਾਬ ਦੇ ਸਿੱਖ ਤੇ ਹਿੰਦੂ ਇਹਨਾਂ ਮੁਸਲਿਮ ਭਰਾਵਾਂ ਦੀ ਮਦਦ ਕਰ ਰਹੇ ਨੇ ਵੀ ਤੁਸੀਂ ਬਾਈ ਮੌਸਕ ਬਣਾ ਲਓ, ਤੁਸੀਂ ਮਸਜਿਦਾਂ ਬਣਾ ਲਓ, ਕਿਉਂਕਿ ਸਾਡੇ ਇੱਥੇ ਪਿਆਰ ਹੈ ਜੀ ਆਪਸ ਵਿੱਚ।
ਸੋ ਇਸ ਚੀਜ਼ ਦੇ ਕਰਕੇ ਹੀ ਲੱਗਦਾ ਬਾਈ ਉਹਨਾਂ ਨੂੰ ਵੀ, ਵੈਸਟ ਬੰਗਾਲ ਵਾਲਿਆਂ ਨੂੰ ਵੀ ਲੱਗੂ ਵੀ ਨਹੀਂ ਯਾਰ, ਜਾਣਾ ਚਾਹੀਦਾ। ਪੰਜਾਬ ਇੱਕ ਅਸਲ ਦੇ ਵਿੱਚ ਸੈਕੂਲਰ ਸਟੇਟ ਜਿਹੜੀ ਹੈਗੀ ਉਹ ਪੰਜਾਬ ਹੈ ਕਹਿੰਦੇ ਜੀ। ਆਪਾਂ ਨੂੰ ਖਬਰਾਂ ਸੁਣਨ ਨੂੰ ਮਿਲਦੀਆਂ ਨਾ, ਤੁਸੀਂ 2-4 ਦਿਨ ਜੇ ਪੁਰਾਣੀ ਖਬਰ ਦੇਖੋਗੇ ਤਾਂ ਨਾਗਪੁਰ ਦੇ ਵਿੱਚ ਇੱਕ ਟੂੰਬ ਨੂੰ ਲੈ ਕੇ, ਯਾਨੀ ਕਿ ਇੱਕ ਜਿੱਥੇ ਔਰੰਗਜ਼ੇਬ ਨੂੰ ਦਫਨਾਇਆ ਗਿਆ ਸੀਗਾ, ਉਸ ਜਗ੍ਹਾ ਨੂੰ ਲੈ ਕੇ ਹੁਣ ਮੁੱਦਾ ਛਿੜਿਆ ਹੋਇਆ ਵੀ ਅਸੀਂ ਕਬਰ ਢਾਉਣੀ ਆ। ਢਾਉਣੀ ਨਹੀਂ ਢਾਉਣੀ ਉਹ ਬਾਅਦ ਦਾ ਮੁੱਦਾ, ਕਿਉਂ ਢਾਉਣੀ ਆ ਜਾਂ ਢਾਉਣੀ ਆ ਜਾਂ ਕਿਉਂ ਢਾਉਣੀ, ਉਹਦਾ ਕਾਰਨ ਨਹੀਂ ਕੋਈ ਹੈਗਾ, ਬਸ ਢਾਉਣੀ ਆ ਜੀ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਕਿਤੇ ਨਾ ਕਿਤੇ ਹਰ ਇੱਕ ਇਨਸਾਨ ਚਾਹੁੰਦਾ ਵੀ ਜਿੱਥੇ ਮੈਨੂੰ ਸ਼ਾਂਤਮਈ ਜ਼ਿੰਦਗੀ ਮਿਲ ਜਾਵੇ ਮੈਂ ਉੱਥੇ ਆ ਜਾਊਂਗਾ। ਕਿਤੇ ਨਾ ਕਿਤੇ ਸੋਸ਼ਲ ਐਂਗਲ ਵੀ ਜ਼ਰੂਰ ਹੈਗਾ ਆ ਵੀ ਜ਼ਿਆਦਾਤਰ ਜਿਹੜੇ ਮੁਸਲਿਮਸ ਆ ਉਹ ਪੰਜਾਬ ਦੇ ਵਿੱਚ ਮਾਈਗ੍ਰੇਟ ਕਰ ਰਹੇ ਨੇ ਜੀ। ਸੋ ਇੱਕ ਸਾਡੇ ਕੋਲ ਹੋਰ ਐਗਜ਼ਾਮਪਲ ਹੈਗੀ ਆ, ਲੁਧਿਆਣੇ ਦੇ ਨੇੜੇ ਇੱਕ ਪਿੰਡ ਹੈ ਜੀ ਸਾਡੇ ਕੋਲੇ ਭਗਤਗੜ੍ਹ। ਸੋ ਉੱਥੇ ਵੀ ਇੱਕ ਮਸਜਿਦ ਬਣਾਈ ਗਈ ਹੈ ਜੋ ਕਿ ਲੋਕਲ ਲੋਕਾਂ ਨੇ ਮਦਦ ਕਰਕੇ ਬਣਾਈ ਗਈ ਹੈ। ਸੋ ਇਹ ਕੁਝ ਐਗਜ਼ਾਮਪਲਸ ਨੇ। ਬਰਨਾਲੇ ਵਿੱਚ ਇੱਕ ਮਸਜਿਦ ਬਣੀ ਹੈ ਜਿਹਦੇ ਵਿੱਚ ਹਿੰਦੂ, ਸਿੱਖ ਤੇ ਮੁਸਲਿਮ ਤਿੰਨਾਂ ਭਾਈਚਾਰਕ ਸਾਂਝ ਦੇ ਲੋਕਾਂ ਨੇ ਮਿਲ ਕੇ ਮਸਜਿਦ ਬਣਾਈ ਹੈ। ਸੋ ਇਹ ਪਿਆਰ ਕਹਿੰਦੇ ਬਣਿਆ ਹੋਇਆ ਤਾਂ ਵੀ ਇੱਕ ਕਾਰਨ ਹੈ ਕਿ ਲੋਕੀ ਇੱਥੇ ਹੌਲੀ ਹੌਲੀ ਮੂਵ ਕਰ ਰਹੇ ਨੇ। ਤੇ ਜਿਹੜੇ ਸਾਡੇ ਕੋਲੇ ਪ੍ਰਵਾਸੀ ਆ ਰਹੇ ਨੇ, ਹੁਣ ਉਹ ਵਰਕਰ ਕਲਾਸ ਨਹੀਂ ਰਹਿ ਗਏ। ਐਗਜ਼ਾਮਪਲ ਲਈ ਸਾਡੇ ਕੋਲੇ ਮਹਿਮੂਦ ਅਹਿਦ ਹੁਣੀ ਹੈਗੇ ਨੇ, ਜਿਨ੍ਹਾਂ ਨੇ ਬਾਈ ਆਪਣਾ ਖੁਦ ਦਾ ਇੱਕ ਈ ਵੇਸਟ ਫੈਕਟਰੀ ਬਣਾ ਲਈ ਹੈ। ਪੰਜਾਬ ਦੇ ਵਿੱਚ ਚਾਹੇ ਵਰਕਰ ਕਲਾਸ ਦੀ ਗੱਲ ਕਰ ਲਓ, ਇੰਡਸਟਰੀ ਦੀ ਗੱਲ ਕਰ ਲਓ, ਹਰ ਇੱਕ ਜਗ੍ਹਾ ਉੱਤੇ ਹੌਲੀ ਹੌਲੀ ਪ੍ਰਵਾਸੀ ਆਪਣੇ ਝੰਡੇ ਗੱਡਦੇ ਜਾ ਰਹੇ ਨੇ, ਜਿਵੇਂ ਅਸੀਂ ਪਹਿਲਾਂ ਗੱਡੇ ਸੀਗੇ ਪੰਜਾਬ ਦੇ ਵਿੱਚ ਆਪਣੇ ਝੰਡੇ। ਹੁਣ ਅਸੀਂ ਜਾ ਕੇ ਦੱਸਦੇ ਨਾ ਕਿ ਸਾਡੇ ਜਿਹੜੇ ਪੰਜਾਬੀ ਨੇ ਉਹ ਦੂਸਰੀ ਕੰਟਰੀ ਵਿੱਚ ਫਲਾਨੇ ਅਹੁਦੇ ਉੱਤੇ ਪਹੁੰਚ ਗਏ ਨੇ। ਇੱਦਾਂ ਇਹ ਵੀ ਮਗਰ ਫੋਨ ਕਰਦੇ ਨੇ ਆਪਣੇ ਕਿ ਹਾਂ ਬਈ ਆਪਾਂ ਇੱਥੇ ਫੈਕਟਰੀ ਲਗਾ ਲਈ ਹੈ, ਹਮਨੇ ਯਹਾਂ ਇੱਕ ਨਈ ਫੈਕਟਰੀ ਔਰ ਸ਼ੁਰੂ ਕਰ ਲਈ ਹੈ। ਉਹਨਾਂ ਨੂੰ ਵੀ ਮਾਣ ਮਹਿਸੂਸ ਹੁੰਦਾ। ਆਪਣੇ ਵਾਲੇ ਜ਼ਰੂਰ ਚੀਕਾਂ ਮਾਰਦੇ ਨੇ ਕਿਉਂਕਿ ਅਸੀਂ ਜਗ੍ਹਾ ਖਾਲੀ ਛੱਡੀ ਹੋਈ ਆ। ਜੇ ਤੁਸੀਂ ਆਲਰੇਡੀ ਜਿਹੜੇ ਪੰਜਾਬ ਦੇ ਪਹਿਲਾਂ ਲੋਕੀ ਸੀਗੇ, ਜਿਸ ਤਰੀਕੇ ਨਾਲ ਸਬਜ਼ੀਆਂ ਦਾ ਕੰਮ ਕਰਦੇ ਸੀਗੇ, ਫਰੂਟਾਂ ਦਾ ਕੰਮ ਕਰਦੇ ਸੀਗੇ, ਜੇ ਕਰਦੇ ਰਹਿੰਦੇ ਸ਼ਾਇਦ ਉਹ ਖਾਲੀ ਸੀਟ ਨਾ ਹੁੰਦੀ ਤੇ ਸ਼ਾਇਦ ਕੋਈ ਪ੍ਰਵਾਸੀ ਨਾ ਬੈਠਦਾ। ਅਸੀਂ ਜਗ੍ਹਾ ਖਾਲੀ ਛੱਡੀ ਆ ਤਾਂ ਪ੍ਰਵਾਸੀ ਬੈਠੇ ਨੇ ਜੀ, ਠੀਕ ਹੈ। ਹੁਣ ਈਵਨ ਇਦਾਂ ਦਾ ਮਾਹੌਲ ਹੋ ਚੁੱਕਾ ਆ ਕਿ ਬਹੁਤ ਸਾਰੇ ਇਦਾਂ ਦੇ ਏਰੀਏ ਨੇ ਜਿੱਥੇ ਉਹ ਦੇਖਦੇ ਵੀ ਅੱਛਾ ਮੇਰੀ ਕਮਿਊਨਿਟੀ ਦੇ ਲੋਕ ਜ਼ਿਆਦਾ, ਮੈਂ ਉੱਥੇ ਘਰ ਲੈਣਾ। ਇਹ ਡਿਸਕ੍ਰਿਮੀਨੇਸ਼ਨ ਹੋ ਰਿਹਾ ਕਿ ਤੇਰੇ ਏਰੀਏ ਵਿੱਚ ਘਰ ਨਹੀਂ ਕਿਰਾਏ ਤੇ ਲੈਣਾ ਬਾਈ, ਤੇਰੇ ਇੱਥੇ ਮੇਰੀ ਕਮਿਊਨਿਟੀ ਘੱਟ ਆ। ਜਿਵੇਂ ਆਪਣੇ ਨੂੰ ਪੰਜਾਬੀ ਨੂੰ ਲੱਗਦਾ ਪੰਜਾਬੀ ਹੁਣ ਤਾਂ ਬਾਹਲਾ ਵਧੀਆ ਜੀ। ਹੁਣ ਜੇ ਆਪਾਂ ਦੇਖੀਏ ਪੰਜਾਬ ਦੇ ਵਿੱਚ ਜਿਹੜੇ ਮੁਸਲਿਮਸ ਦੀ ਪੋਪੂਲੇਸ਼ਨ ਕਿੰਨੀ ਕੁ ਗਰੋ ਹੋ ਰਹੀ ਹੈ ਜੀ। ਸੋ 1947 ਵਿੱਚ ਆਫਟਰ ਪਾਰਟੀਸ਼ਨ ਮੁਸ਼ਕਿਲ ਨਾਲ 1% ਦੇ ਨੇੜੇ ਤੇੜੇ ਸੀਗੀ, 1951 ਵਿੱਚ 1% ਤੋਂ ਘੱਟ ਹੀ ਸੀਗੀ, 1961 ਦੇ ਵਿੱਚ 0.8% ਹੋ ਗਈ, 1981 ਵਿੱਚ 1.2% ਹੋ ਗਈ। ਸੋ 2011 ਦੇ ਵਿੱਚ 1.93% ਜਿਹੜੇ ਸੀਗੇ ਉਹ ਸਾਡੇ ਪੰਜਾਬ ਦੇ ਵਿੱਚ ਮੁਸਲਿਮ ਭਾਈਚਾਰਕ ਲੋਕ ਸਨ, ਜੋ ਕਿ ਹੁਣ ਇਸ ਸਮੇਂ ਸਾਨੂੰ ਆਈਡੀਆ ਆਇਆ ਕਿ ਉਹ ਲਗਭਗ 2.5 ਤੋਂ 3% ਹੋ ਜਾਣਗੇ, ਜੋ ਸਾਡਾ ਐਸਟੀਮੇਟ ਹੈ। ਦੇਖੋ ਡਬਲ ਕਹੂੰਗਾ ਮੈਂ, ਡਬਲ ਦੇ ਨੇੜੇ ਤੇੜੇ ਅਸੀਂ ਜਾਂ ਕਹ ਲਓ ਡਬਲ ਤੋਂ ਥੋੜਾ ਘੱਟ ਹੈਗੇ ਆ, ਲੇਕਿਨ ਇੱਕ ਵੱਡਾ ਜੰਪ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ ਜੀ। ਹੁਣ ਇਹ ਡੇਟਾ ਸਾਡੇ ਕੋਲ ਕਿੱਥੋਂ ਆਇਆ?
ਕੌਣ ਕਹਿੰਦਾ ਇੰਨੀ ਜਨਸੰਖਿਆ ਵੱਧ ਜੂਗੀ? ਸੋ ਇਹਦੇ ਲਈ ਇੱਕ ਰਿਪੋਰਟ ਆਈ ਹੈ ਜਿਹਦੇ ਵਿੱਚੋਂ ਇਹ ਪਤਾ ਲੱਗਾ ਕਿ ਜੋ ਸਕੂਲ ਨੇ, ਸਕੂਲਾਂ ਵਿੱਚ ਕਿਹੜੇ-ਕਿਹੜੇ ਬੱਚੇ, ਕਿੰਨੇ ਕਿੰਨੇ, ਕਿਹੜੇ-ਕਿਹੜੇ ਧਰਮ ਦੇ ਲੋਕ ਦੇ ਬੱਚੇ ਜਿਹੜੇ ਉਹ ਜੁਆਇਨ ਕਰ ਰਹੇ ਨੇ। ਸੋ ਜੇ ਆਪਾਂ ਦੇਖੀਏ 2011 ਦੇ ਵਿੱਚ ਤੇ ਸਾਡੇ ਕੋਲੇ ਮੁਸਲਿਮ ਭਾਈਚਾਰਕ ਲੋਕ ਜਿਹੜੇ ਨੇ ਪੰਜਾਬ ਦੇ ਵਿੱਚ, ਉਹ 1.93% ਨੇ, ਠੀਕ ਹੈ। ਜਿਹੜੀ ਮਾਈਗ੍ਰੇਸ਼ਨ ਹੋਈ ਆ, ਆਪਾਂ ਉਹ ਨੰਬਰ ਦੇਖਣਾ ਕਿੰਨਾ ਇਨਕਰੀਜ਼ ਹੋ ਗਿਆ ਆ। ਸੋ ਕਹਿੰਦੇ ਜੇ ਦੇਖੀਏ 3 ਤੋਂ 8 ਸਾਲ ਦੇ ਬੱਚੇ ਜਿਹੜੇ ਕਿ ਪ੍ਰੀ ਪ੍ਰਾਇਮਰੀ ਸਕੂਲ ਦੇ ਵਿੱਚ ਲੱਗੇ ਨੇ ਦੂਜੀ ਕਲਾਸ ਤੱਕ, ਤਾਂ ਉਹ ਲਗਭਗ 3.5% ਜਿਹੜੇ ਬੱਚੇ ਹੈਗੇ ਆ ਸਕੂਲ ਦੇ ਵਿੱਚ, ਉਹ ਮੁਸਲਿਮ ਭਾਈਚਾਰੇ ਦੇ ਬੱਚੇ ਨੇ। ਸਰਕਾਰੀ ਸਕੂਲਾਂ, ਪ੍ਰਾਈਵੇਟ ਸਕੂਲਾਂ ਵਿੱਚ ਓਬਵੀਅਸ ਜਿਹੜੇ ਆਏ ਨੇ ਪਰਮਾਨੈਂਟਲੀ, ਉਹਨਾਂ ਨੇ ਬੱਚੇ ਪੜ੍ਹਾਉਣੇ ਆ ਜੀ। ਜੇ ਅਸੀਂ ਦੇਖੀਏ ਗੱਲ ਸਾਡੇ 8ਵੀਂ ਤੋਂ 11ਵੀਂ ਕਲਾਸ, ਸੌਰੀ, 8 ਤੋਂ 11 ਸਾਲ ਦੀ ਉਮਰ ਵਾਲੇ, 3 ਤੋਂ 5 ਸਾਲ, ਯਾਨੀ ਕਿ ਤੀਜੀ ਤੋਂ ਪੰਜਵੀਂ ਕਲਾਸ ਤੱਕ ਦੇ, ਉਹ 3.2% ਬੱਚੇ ਨੇ। ਹੁਣ ਜਨਸੰਖਿਆ ਕਿੰਨੀ ਹੈ ਪੰਜਾਬ ਦੇ ਵਿੱਚ? 1.93%। ਬੱਚੇ ਡਬਲ ਪੜ੍ਹ ਰਹੇ ਆ ਜੀ। ਸੋ ਮਤਲਬ ਕਿਉਂਕਿ ਹੁਣ ਸਾਡੇ ਕੋਲ ਜਿਹੜਾ ਡੇਟਾ ਉਹ 2011 ਦਾ ਆ, ਉਸ ਤੋਂ ਬਾਅਦ 15 ਸਾਲ ਹੋ ਚੁੱਕੇ ਨੇ, ਅਸੀਂ ਪੋਪੂਲੇਸ਼ਨ ਗਿਣੀ ਨਹੀਂ ਗਈ। ਪਰ ਕਿਤੇ ਨਾ ਕਿਤੇ ਜਦੋਂ ਸਕੂਲਾਂ ਦਾ ਡੇਟਾ ਕਢਾਇਆ ਗਿਆ ਤੇ ਪਤਾ ਲੱਗਾ ਵੀ ਨਹੀਂ ਯਾਰ, ਨੰਬਰ ਵੱਧ ਚੁੱਕਾ ਆ, ਨੰਬਰ ਵੱਧ ਚੁੱਕਾ, ਕਿਉਂਕਿ ਬੱਚਿਆਂ ਦਾ ਨੰਬਰ ਵੱਧ ਗਿਆ ਆ। ਸੋ ਓਬਵੀਅਸ ਗੱਲ, ਇੱਕ ਪਰਿਵਾਰ ਵਿੱਚ ਦੋ ਤਿੰਨ ਬੱਚੇ ਹੈਗੇ ਨੇ ਤਾਂ ਉਹ ਨੰਬਰ ਵੱਧ ਚੁੱਕਾ ਹੈ ਜੀ। ਤੇ ਜੇ ਆਪਾਂ ਗੱਲ ਕਰ ਲਈਏ ਪੰਜਵੀਂ ਤੋਂ 8ਵੀਂ ਕਲਾਸ ਤੱਕ ਦਾ 2.6% ਨੇ ਤੇ 9ਵੀਂ ਤੋਂ 12ਵੀਂ ਤੱਕ ਗੱਲ ਕਰ ਲਈਏ 2.1% ਬੱਚੇ ਨੇ। ਹੁਣ ਇੱਥੇ ਇਹ ਵੀ ਗੱਲ ਦੇਖਣ ਵਾਲੀ ਗੱਲ ਹੈ ਕਿ ਜਿਹੜੇ ਜ਼ਿਆਦਾ ਮਾਈਗ੍ਰੇਟ ਸਾਡੇ ਪੰਜਾਬ ਦੇ ਵਿੱਚ ਆਏ ਨੇ, ਪ੍ਰਵਾਸੀ ਆਏ ਨੇ, ਉਹ ਜ਼ਿਆਦਾਤਰ ਕੰਮ ਵਾਲੇ ਨੇ, ਸਕਿਲਡ ਨੇ। ਉਹ ਜ਼ਿਆਦਾ ਪੜ੍ਹਾਉਂਦੇ ਨਹੀਂ ਬੱਚਿਆਂ ਨੂੰ। ਪੰਜਵੀਂ ਸੱਤਵੀਂ ਤੱਕ ਪੜ੍ਹਾਇਆ, ਠੀਕ ਹੈ, ਉਸ ਤੋਂ ਬਾਅਦ ਉਹਨਾਂ ਨੇ ਉਹੀ ਜੋ ਆਪ ਕੰਮ ਕਰਦੇ ਨੇ, ਚਾਹੇ ਆਪ ਕੋਈ ਪੱਥਰ ਦਾ ਕੰਮ ਕਰਦਾ, ਚਾਹੇ ਜੂਸ ਦੀ ਰੇਹੜੀ ਆ, ਆਪਣੇ ਬੱਚੇ ਨੂੰ ਨਾਲ ਉਸ ਕੰਮ ਦੇ ਵਿੱਚ ਪਾ ਲੈਂਦੇ ਨੇ ਤਾਂ ਕਿ ਜੇ ਇੱਕ ਰੇਹੜੀ ਸੀਗੀ ਉਹਨੂੰ ਦੋ ਹੋ ਜਾਣਗੀਆਂ। ਸੋ ਸਪੇਸ ਬਿਲਕੁਲ ਖਤਮ ਹੋ ਰਿਹਾ। ਤੁਸੀਂ ਵੀ ਕਿਤੇ ਦੇਖਿਓ, ਬਾਹਰੋਂ ਕਿਤੋਂ ਵੀ ਫੂਡ ਵਗੈਰਾ ਖਾਂਦੇ ਹੋ ਤਾਂ ਇੱਕ ਵਾਰ ਸਕੈਨ ਕਰਕੇ ਦੇਖੋ, ਤੁਹਾਨੂੰ ਆਪਣੇ ਆਪ ਐਸਟੀਮੇਟ ਹੋਊਗਾ ਵੀ ਗੱਡੀ ਕਿੱਧਰ ਨੂੰ ਜਾ ਰਹੀ ਹੈ ਜੀ। ਇਹ ਆਪ ਤਜਰਬਾ ਕਰਕੇ ਦੇਖੋ, ਜੇ ਕਿਸੇ ਨੇ ਕੀਤਾ ਤਾਂ ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਜੀ। ਸੋ ਇਹਦੇ ਨਾਲ ਕੀ ਹੋਇਆ, ਹੁਣ ਆਪਾਂ ਦੇਖਣਾ ਆ ਜੇ ਪੰਜਾਬ ਦੀ ਗੱਲ ਕਰੀਏ, ਕਿਉਂਕਿ ਮੈਂ ਦੱਸਿਆ ਆ, ਆਹ ਦੇਖੋ ਦੂਜਾ ਸਾਡੇ ਕੋਲ ਡੇਟਾ ਹੈਗਾ ਵੀ ਕਿਸ ਤਰੀਕੇ ਨਾਲ ਜਿਹੜੇ ਹੈਗੇ ਉਹ 2.1% ਹੋ ਗਿਆ, ਕਿਸ ਲੈਵਲ ਦੇ ਉੱਤੇ ਜਿਹੜੇ ਹੈਗੇ ਉਹ ਪੋਪੂਲੇਸ਼ਨ ਹੌਲੀ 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 ਵੱਧਦੀ ਜਾ ਰਹੀ ਹੈ। ਸੋ ਜੋ ਐਨਰੋਲਮੈਂਟ ਆ ਪ੍ਰਾਇਮਰੀ ਕਲਾਸ ਦੇ ਵਿੱਚ, ਯਾਨੀ ਕਿ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ, ਕਹਿੰਦੇ ਸਾਡੇ ਕੋਲੇ ਤੁਸੀਂ ਦੇਖੋ ਜੀ 2021-22 ਦੇ ਵਿੱਚ 2.7% ਬੱਚੇ ਸੀਗੇ, ਜੋ ਕਿ 23-24 ਵਿੱਚ 3.3% ਬੱਚੇ ਵੱਧ ਗਏ ਨੇ। ਮਤਲਬ 22% ਦਾ ਗਰੋਥ ਸਾਨੂੰ ਪਿਛਲੇ 1.5 ਸਾਲ ਦੇ ਵਿੱਚ ਦੇਖਣ ਨੂੰ ਮਿਲਿਆ ਹੈ ਪਹਿਲੀ ਦੂਜੀ ਕਲਾਸ ਦੇ ਵਿੱਚ। ਸੋ ਕਿਵੇਂ ਵਧਿਆ ਹੋਊਗਾ? ਪਰਿਵਾਰ ਦੇ ਬੱਚੇ ਆਏ ਨੇ, ਉਹਨਾਂ ਨੇ ਆ ਕੇ ਇੱਥੇ ਜੁਆਇਨ ਕੀਤਾ, ਰਹਿਣਾ ਸ਼ੁਰੂ ਕੀਤਾ ਤੇ ਸਕੂਲ ਪੜ੍ਹਨ ਲੱਗ ਪਏ ਜੀ। ਹੁਣ ਇਹ ਮਸਲਾ ਕਿਉਂ? ਜੇ ਅਸੀਂ ਦੇਖੀਏ ਪੰਜਾਬ ਦੇ ਵਿੱਚ ਸਿੱਖ, ਮੈਂ ਪਹਿਲਾਂ ਵੀ ਕਿਹਾ ਕਿ ਸਿੱਖ ਧਰਮ ਦੇ ਲੋਕ ਇੱਕੋ ਇੱਕ ਜਗ੍ਹਾ ਮੈਜੋਰਿਟੀ ਵਿੱਚ ਨਹੀਂ ਹੋਏਗਾ ਜੀ ਪੰਜਾਬ, ਹੋਰ ਦੁਨੀਆ ਵਿੱਚ ਕਿਤੇ ਵੀ ਮੈਜੋਰਿਟੀ 'ਚ ਨਹੀਂ ਹੈਗੇ।
ਤੇ ਸਾਡੀ ਇੱਥੇ ਪੋਪੂਲੇਸ਼ਨ 2011 ਦੇ ਅਕੋਰਡਿੰਗ 57-58% ਦੇ ਅਰਾਊਂਡ ਹੈ ਪੰਜਾਬ ਦੇ ਵਿੱਚ। ਹਾਲਾਂਕਿ ਪੰਜਾਬ ਦੇ ਜਿਹੜੀ ਭਾਈਚਾਰਕ ਸਾਂਝ ਹੈ, ਉਹਦੀ ਐਗਜ਼ਾਮਪਲ ਸ਼ਾਇਦ ਦੁਨੀਆ ਲੈਵਲ ਤੇ ਵੀ ਨਹੀਂ ਸੈੱਟ ਹੋ ਸਕਦੀ। ਸਾਰੇ ਧਰਮਾਂ ਦੇ ਲੋਕ ਬੜੇ ਪਿਆਰ ਨਾਲ ਰਹਿੰਦੇ ਆ। ਮੈਂ ਆਪਦੀ ਗੱਲ ਕਰਾਂ, ਮੈਂ ਕਦੇ ਆਪਦੇ ਦੋਸਤਾਂ ਦਾ ਧਰਮ ਜਾਤ ਨਹੀਂ ਪੁੱਛਿਆ, ਤੁਸੀਂ ਵੀ ਨਹੀਂ ਪੁੱਛਿਆ ਹੋਊਗਾ, ਕੋਈ ਵੀ ਨਹੀਂ ਪੁੱਛਦਾ, ਨਾ ਤਾਂ ਸਾਡੇ ਤੋਂ ਕਿਸੇ ਨੇ ਅੱਜ ਤੱਕ ਪੁੱਛਿਆ। ਤੇ ਅਲੱਗ-ਅਲੱਗ ਧਰਮਾਂ ਦੇ ਲੋਕਾਂ ਦਾ ਜਿਹੜਾ ਪਿਆਰ ਆ, ਉਹ ਇਨਸਾਨੀਅਤ ਦੇ ਰੂਪ ਦੇ ਵਿੱਚ ਪਹਿਲਾਂ ਆ, ਪੰਜਾਬ ਦੇ ਕਲਚਰ ਦੇ ਰੂਪ ਦੇ ਵਿੱਚ ਪਹਿਲਾਂ ਆ, ਨਾ ਕਿ ਉਹ ਧਰਮ ਦੇ ਰੂਪ ਦੇ ਵਿੱਚ। ਸ਼ਾਇਦ ਪੰਜਾਬ ਦੇ ਵਿੱਚ ਇੱਕ ਖਾਸੀਅਤ ਆ, ਸਾਡੇ ਸਾਰੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਗੁਰੂ ਘਰਾਂ ਵਿੱਚ ਵੀ ਜਾਂਦੇ ਨੇ, ਮੰਦਰਾਂ ਵਿੱਚ ਵੀ ਜਾਂਦੇ ਨੇ ਤੇ ਮਸਜਿਦਾਂ ਵਿੱਚ ਵੀ ਜਾਂਦੇ ਨੇ। ਇੰਨਾ ਪਿਆਰ ਹੈ ਜੀ ਪੰਜਾਬ ਦੇ ਵਿੱਚ। ਲੈ ਦੇਖੀਏ ਜੇ ਸਿੱਖ ਲੋਕਾਂ ਦੀ, ਸੋ ਜਿਹੜੇ 57% ਸਾਡੇ ਕੋਲ ਆਪਾਂ ਗੱਲ ਕੀਤੀ ਹੈ, ਉਹ ਹੁਣ 49% ਬੱਚੇ ਸਕੂਲ ਦੇ ਵਿੱਚ ਨੇ। ਸੋ ਬੜੀ ਹੈਰਾਨੀ ਵਾਲੀ ਗੱਲ ਹੈ ਵੀ ਜੇ 57% ਟੋਟਲ ਸਾਡੇ ਕੋਲੇ ਸੀ, 57% ਸਾਡੇ ਕੋਲੇ, 58% ਪੋਪੂਲੇਸ਼ਨ ਸੀ ਸਿੱਖਾਂ ਦੀ, ਉਹਨਾਂ ਦੇ ਬੱਚੇ 50% ਤੋਂ ਘੱਟ ਨੇ ਅੱਜ ਦੇ ਅਕੋਰਡਿੰਗ ਜਿਹੜੇ ਕਿ ਸਟਾਰਟਿੰਗ ਦੇ ਸਕੂਲਾਂ ਵਿੱਚ ਜਾ ਰਹੇ ਨੇ, ਯਾਨੀ ਕਿ ਜਨਸੰਖਿਆ ਦਾ 8-9% ਘੱਟ। ਸੋ ਇਹਦਾ ਮਤਲਬ ਕੀ ਨਿਕਲ ਕੇ ਆਇਆ ਵੀ 2011 ਦੇ ਵਿੱਚ ਜਿਹੜੀ ਜਨਸੰਖਿਆ ਸੀਗੀ, ਕਿਤੇ ਉਹ ਘਟ ਕੇ ਜਿਹੜੀ ਮੈਂ ਕਹਿੰਦਾ ਮੈਜੋਰਿਟੀ ਸੀਗੀ, ਉਹ ਮਾਈਨੋਰਿਟੀ 'ਚ ਤਾਂ ਨਹੀਂ ਆ ਰਹੀ ਕਿਤੇ? ਸਿੱਖ ਪੋਪੂਲੇਸ਼ਨ ਘਟ ਨਹੀਂ ਰਹੀ ਕਿਤੇ ਪੰਜਾਬ ਦੇ ਵਿੱਚ? ਸੋ ਇਹ ਡੇਟਾ ਤਾਂ ਇਹੀ ਕਹਿ ਰਿਹਾ ਕਿ ਹੌਲੀ ਹੌਲੀ ਜਿਹੜੀ ਉਹ ਘਟਦੀ ਜਾ ਰਹੀ ਹੈ। ਉਹਨੂੰ ਆਪਾਂ ਹੋਰ ਸੌਖੇ ਤਰੀਕੇ ਨਾਲ ਦੇਖ ਲਈਏ, ਆਪਾਂ ਇਸ ਨੰਬਰ ਤੇ ਨਾ ਜਾਈਏ, ਤੁਸੀਂ ਆਪਣੇ ਆਸੇ-ਪਾਸੇ ਨਿਗਾਹ ਮਾਰਿਓ ਵੀ ਕਿੰਨੇ ਕੁ ਬੰਦੇ ਬਾਹਰ ਗਏ ਨੇ। ਮੈਂ ਇੱਕ ਦਿਨ ਬੈਠਾ ਸੀਗਾ, ਆਪਣੇ ਬ੍ਰਦਰ ਨਾਲ ਗੱਲ ਕਰ ਰਿਹਾ ਸੀਗਾ। ਸਾਡੇ ਪਰਿਵਾਰਾਂ ਦੇ ਵਿੱਚੋਂ ਜੇ ਮੈਂ ਆਪਦੇ ਨਾਨਕਿਆਂ, ਮਾਸੀਆਂ, ਭੂਆ ਦੀ ਗੱਲ ਕਰ ਲਵਾਂ, ਸਾਡੇ ਕੋਲ 11 12 ਇਦਾਂ ਦੇ ਜਵਾਕ ਨੇ ਜਿਹੜੇ ਸਾਡੇ ਤੋਂ ਛੋਟੇ ਨੇ, ਜਿਹੜੇ ਸ਼ਾਇਦ ਪੰਜਾਬ 'ਚ ਹੋਣੇ ਚਾਹੀਦੇ ਸੀਗੇ, 2011 ਤੋਂ ਮਤਲਬ ਬਾਅਦ ਇੱਥੇ ਹੋਣੇ ਚਾਹੀਦੇ ਸੀਗੇ, ਉਹ ਅੱਜ ਇੱਥੇ ਨੇ। 11 ਜਵਾਕ ਸਾਡੇ ਪਰਿਵਾਰ ਦੇ ਬਾਹਰ ਚਲੇ ਗਏ ਨੇ। ਤੇ ਜਿਹੜੇ ਆਪਾਂ ਦੇਖਦੇ ਹਾਂ ਹੋਰ ਬੱਚੇ ਨੇ, ਮਤਲਬ ਜਿਹੜਾ ਬੱਚਾ ਯੰਗ ਆ, ਬਾਹਰ ਚਲਾ ਗਿਆ, ਠੀਕ ਆ, ਉਹਨੇ ਆਪਣਾ ਕੰਮ ਸੈੱਟ ਕਰ ਲਿਆ। ਇੱਕ ਗੈਪ ਸਾਨੂੰ ਦੇਖਣ ਨੂੰ ਮਿਲ ਰਿਹਾ ਆ ਵੀ ਜਦੋਂ ਅੱਜ ਤੋਂ 15-20 ਸਾਲ ਬਾਅਦ, ਕਿਉਂਕਿ ਪੰਜਾਬ ਦੇ ਪਿੰਡਾਂ ਵਿੱਚ ਜ਼ਿਆਦਾਤਰ ਬਜ਼ੁਰਗ ਰਹਿ ਗਏ ਨੇ, ਜਿਹੜੀ ਸਾਡੇ ਵਰਗੀ ਯੰਗ ਜਨਰੇਸ਼ਨ ਉਹ ਸਾਰੀ ਬਾਹਰ ਹੈ ਜੀ, ਤੇ ਉੱਥੇ ਉਹਨਾਂ ਨੇ ਆਪਣੇ ਪਰਿਵਾਰ ਸੱਦ ਲਏ ਨੇ, ਕੰਮ ਸੈੱਟ ਆ, ਘਰ ਲੈ ਲਿਆ, ਵਾਪਸ ਆਉਣ ਦਾ ਬਹੁਤ ਔਖਾ ਹੋ ਚੁੱਕਾ ਆ। ਸੋ ਆਉਣ ਵਾਲੇ 15-20 ਸਾਲਾਂ ਬਾਅਦ ਇੱਕ ਬਹੁਤ ਵੱਡਾ ਕ੍ਰਾਈਸਿਸ ਸਾਨੂੰ ਪੰਜਾਬ 'ਚ ਦੇਖਣ ਨੂੰ ਮਿਲੂਗਾ, ਖਾਸ ਕਰ ਦੁਆਬੇ ਦੇ ਪਿੰਡਾਂ ਦੇ ਵਿੱਚ ਪਿੰਡਾਂ ਦੇ ਪਿੰਡ ਖਾਲੀ ਹੋਣੇ ਸ਼ੁਰੂ ਹੋ ਜਾਣਗੇ। ਇਸ ਚੀਜ਼ ਨੂੰ ਅੱਜ ਤੋਂ ਤੁਸੀਂ ਦੇਖਣਾ ਸ਼ੁਰੂ ਕਰੋ। ਇੱਕ ਵਾਰ ਆਪਣੇ ਆਸੇ-ਪਾਸੇ ਨਿਗਾਹ ਮਾਰਿਓ, ਦੁਆਬੇ ਦੇ ਪਿੰਡਾਂ ਦੀ ਖਾਸ ਕਰ ਮੈਂ ਗੱਲ ਕਰਦਾ ਵੀ ਬਹੁਤ ਜ਼ਿਆਦਾ ਨੰਬਰ ਆਫ ਜਿਹੜੇ ਲੋਕ ਉਹ ਫੋਰਨ ਦੇ ਵਿੱਚ ਨੇ ਤੇ ਪਿੱਛੇ ਕੁਝ ਬਚਿਆ ਹੀ ਨਹੀਂ ਹੈਗਾ, ਘਰਾਂ ਨੂੰ ਜਿੰਦੇ ਲੱਗੇ ਨੇ। ਸੋ ਇਹ ਕਾਰਨ ਵੀ ਹੈਗਾ ਆ ਵੀ ਜਿਹੜੀ ਸਿੱਖ ਪੋਪੂਲੇਸ਼ਨ ਉਹ ਪੰਜਾਬ ਦੇ ਵਿੱਚੋਂ ਹੌਲੀ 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 ਘਟਦੀ ਜਾ ਰਹੀ ਹੈ ਜੀ। ਤੇ ਇਹ ਉਮੀਦ ਕਰਦਾ ਇਨਫੋਰਮੇਸ਼ਨ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਇਨਫੋਰਮੇਸ਼ਨ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕੀ ਲੱਗਦਾ। ਜਿਹਦੇ ਨਾਲ ਨਾਲ ਜੇ ਤੁਸੀਂ ਪੰਜਾਬ ਦੇ ਵਿੱਚ PCS ਦੀ ਤਿਆਰੀ ਕਰ ਰਹੇ ਹੋ ਤਾਂ ਸਾਡੇ ਕੋਲ ਇੱਕ ਤਾਂ ਰਿਕਾਰਡਡ ਬੈਚ ਹੈ, ਜਿਸ ਦੇ ਵਿੱਚ ਪ੍ਰੀ ਦੀ ਤਿਆਰੀ ਕਰਾਈ ਜਾਂਦੀ ਹੈ, ਜਿਸ ਦੀ ਫੀਸ 5000 ਰੁਪਈਆ ਹੈ।
ਇੱਕ ਲਾਈਵ ਪਲੱਸ ਰਿਕਾਰਡਡ ਬੈਚ ਹੈ, ਜਿਸ ਦੇ ਵਿੱਚ ਡਾਊਟ ਸੈਸ਼ਨ, ਮੈਂਟਰਸ਼ਿਪ ਸੈਸ਼ਨ ਤੇ ਟੈਸਟ ਸੀਰੀਜ਼ ਤੁਹਾਨੂੰ ਮਿਲਦੀ ਹੈ, ਵੀ ਪ੍ਰੀ ਦੇ ਲਈ ਹੈ ਜੀ। ਇਸ ਦੀ ਫੀਸ 10,000 ਰੁਪਈਆ ਹੈ। ਤੇ ਜੇ ਤੁਸੀਂ ਫਾਊਂਡੇਸ਼ਨ ਬੈਚ ਜੁਆਇਨ ਕਰਨਾ ਹੈ, ਯਾਨੀ ਕਿ ਪ੍ਰੀ ਪਲੱਸ ਮੇਨਸ ਦੀ ਤਿਆਰੀ ਕਰਨੀ ਹੈ, ਤਾਂ ਉਸ ਦੀ ਫੀਸ 20,000 ਰੁਪਈਆ ਹੈ। ਸੋ ਇਹ ਫੀਸ ਹੈ ਜੀ। ਆ ਉੱਪਰ ਨੰਬਰ ਦੱਸਿਆ ਹੈ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ ਕਿ ਤੁਸੀਂ ਕਿਹੜਾ ਬੈਚ ਜੁਆਇਨ ਕਰਨਾ ਹੈ, ਇਹਨਾਂ ਬੈਚਸ ਦੇ ਵਿੱਚ ਕੀ ਡਿਫਰੈਂਸ ਹੈ, ਜਾਂ PCS ਨੂੰ ਲੈ ਕੇ ਕੋਈ ਗਾਈਡੈਂਸ ਵੀ ਚਾਹੀਦੀ ਹੋਵੇ ਤਾਂ ਵੀ ਇਸ ਨੰਬਰ ਤੇ ਕਾਲ ਕਰੋ ਤੇ ਤੁਸੀਂ ਆਪਣੀ ਜਾਣਕਾਰੀ ਨੂੰ ਇਕੱਠਾ ਕਰ ਸਕਦੇ ਹੋ ਜੀ। ਬਾਕੀ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਆਪਣਾ ਵਿਊ ਪੁਆਇੰਟ ਜ਼ਰੂਰ ਦੱਸਿਓ ਤੁਹਾਨੂੰ ਕੀ ਲੱਗਦਾ ਆ। ਇਹ ਜਿਹੜੀਆਂ ਚੀਜ਼ਾਂ ਰੀਅਲਿਸਟਿਕ ਲਾਈਫ ਦੇ ਨਾਲ ਰਿਲੇਟ ਕਰਕੇ ਮੈਂ ਦੱਸੀਆਂ ਨੇ, ਉਹਨਾਂ ਬਾਰੇ ਆਪਣੇ ਵਿਚਾਰ ਜ਼ਰੂਰ ਰੱਖੋ ਜੀ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।